Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਨਿਧਾਨ ਸਿੰਘ ਜੀ ਸਿੱਖ ਕਲਚਰ ਸੋਸਾਇਟੀ, ਉਹਨਾਂ ਦੇ ਵੱਲੋਂ ਜਿਹੜਾ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ, ਜਿਸ ਦੇ ਵਿੱਚ ਫੁੱਟਬਾਲ, ਵਾਲੀਬਾਲ, ਹਰ ਇੱਕ ਪ੍ਰਕਾਰ ਦੀਆਂ ਦੌੜਾਂ ਬੱਚਿਆਂ ਦੀਆਂ, ਬਜ਼ੁਰਗਾਂ ਦੀਆਂ, ਲੇਡੀਜ਼ ਦੀਆਂ, ਵੱਖ-ਵੱਖ ਕਿਸਮ ਦੀਆਂ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਖੇਡਾਂ ਕਰਾਈਆਂ ਜਾ ਰਹੀਆਂ ਹਨ। ਇਹ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਲਗਾਤਾਰ ਇਹ ਟੂਰਨਾਮੈਂਟ ਕਰਾਉਂਦੇ ਆ ਰਹੇ ਨੇ। ਸੋ ਬਹੁਤ ਇੱਕ ਵਧੀਆ ਕਹਿੰਦੇ ਹਨ ਕਿ ਹੈਲਥ is wealth, ਬੜੇ ਵਧੀਆ ਤਰੀਕੇ ਦੇ ਨਾਲ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ। ਸੋ ਇਸ ਦੀਆਂ ਜਿਹੜੀਆਂ ਸਾਰੀਆਂ ਝਲਕੀਆਂ ਅੱਜ ਦੇ ਟੂਰਨਾਮੈਂਟ ਦੀਆਂ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਸ ਦੇ ਵਿੱਚ ਜਿਹੜੇ ਜਿੰਨੇ ਸਪਾਂਸਰਸ, ਉਹਨਾਂ ਨੇ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਨਿਊ ਹਾਈਡ ਪਾਰਕ ਨਿਊਯਾਰਕ ਦੇ ਵਿੱਚ, ਜਿੱਥੇ ਇਹ ਟੂਰਨਾਮੈਂਟ ਜਿਹੜਾ ਸੰਤ ਬਾਬਾ ਨਿਧਾਨ ਸਿੰਘ ਜੀ ਸੁਸਾਇਟੀ ਦੇ ਵੱਲੋਂ ਹਰ ਸਾਲ ਕਰਾਇਆ ਜਾ ਰਿਹਾ ਕਰਾਇਆ ਜਾਂਦਾ ਹੈ। ਜੀ ਫਤਿਹ। ਅੱਜ ਸੰਤ ਬਾਬਾ ਨਿਧਾਨ ਸਿੰਘ ਜੀ ਜਿਹੜੀ ਕਲਚਰ ਸੁਸਾਇਟੀ ਹੈ, ਉਹਨਾਂ ਦੇ ਵੱਲੋਂ ਨਿਊ ਹਾਈਡ ਪਾਰਕ ਦੇ ਵਿੱਚ ਟੂਰਨਾਮੈਂਟ ਕਰਾਇਆ ਜਾ ਰਿਹਾ। ਬੜੇ ਵੱਡੇ ਪੱਧਰ ਤੇ ਜਿਹੜੇ ਬਜ਼ੁਰਗ, ਬੱਚੇ ਸਾਰੇ ਹਿੱਸਾ ਲੈ ਰਹੇ ਨੇ। ਕੀ ਕਹੋਗੇ? ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਵਧਾਈ ਦਿੰਦੇ ਹਾਂ ਕਿ ਬਹੁਤ ਵਧੀਆ ਇੱਕ ਦਿਨ ਤੇ ਬੜਾ ਵਧੀਆ ਟੂਰਨਾਮੈਂਟ ਹੋ ਰਿਹਾ। ਕੀ ਕਹੋਗੇ ਗੁੱਗੂ ਜੀ?
ਸਭ ਸਭ ਤੋਂ ਪਹਿਲਾਂ ਤਾਂ ਅਸੀਂ ਮਤਲਬ ਜਿੰਨੇ ਵੀ ਸਾਡੇ ਦਰਸ਼ਕ ਵੀਰ ਜਾਂ ਸਾਡੇ ਜਿੰਨੇ ਸਪਾਂਸਰਸ ਨੇ, ਸਾਰੇ ਇੱਥੇ ਆਪਣਾ ਟਾਈਮ ਕੱਢ ਕੇ ਸਾਡੇ ਕੋਲ ਆਏ ਨੇ, ਅਸੀਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੂਜੀ ਗੱਲ ਇੱਦਾਂ ਆ ਵੀ ਸਾਡਾ ਜਿਹੜਾ ਪੰਦਰ੍ਹਵਾਂ ਸੌਕਰ ਟੂਰਨਾਮੈਂਟ ਸੀਗਾ, ਉਹ ਕੋਈ ਛੇ ਕੁ ਸਾਲ ਪਹਿਲਾਂ ਹੋਇਆ ਸੀਗਾ। ਉਸ ਤੋਂ ਬਾਅਦ ਕੁਝ ਇਹੋ ਜਿਹੀ ਸਿਚੁਏਸ਼ਨ ਆਈ ਆ, ਪੈਂਡੈਮਿਕ ਆ ਗਿਆ, ਅਸੀਂ ਦੁਬਾਰਾ ਟੂਰਨਾਮੈਂਟ ਨਹੀਂ ਕਰਾ ਸਕੇ ਅਤੇ ਹੁਣ ਸੋਲ੍ਹਵਾਂ ਟੂਰਨਾਮੈਂਟ ਬਾਬਾ ਜੀ ਦੀ ਬਕ ਬਾਬਾ ਜੀ ਦੀ ਕਿਰਪਾ ਦੇ ਨਾਲ, ਸਾਧ ਸੰਗਤ ਦੀ ਜਿੰਨੀ ਵੀ ਸਪੋਰਟ ਦੇ ਨਾਲ ਇਹ ਸ਼ੁ ਸ਼ੁਰੂ ਦੁਬਾਰਾ ਕਰਨ ਲੱਗੇ ਹਾਂ। ਬਾਬਾ ਜੀ ਦੀ ਬੜੀ ਕਿਰਪਾ ਹੋਈ ਆ, ਸੰਗਤਾਂ ਨੇ ਪੂਰਾ ਫੁੱਲ ਹੁੰਗਾਰਾ ਦਿੱਤਾ ਸਾਨੂੰ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਦੇ ਟੂਰਨਾਮੈਂਟ ਕਰਵਾਉਂਦੇ ਰਵਾਂਗੇ। ਬਾਕੀ ਜਿੰਨੇ ਵੀ ਹੋਰ ਵੀ ਟੂਰਨਾਮੈਂਟ ਹੋਣ ਹੋ ਰਹੇ ਨੇ ਆਪਣੇ, ਜਿੱਦਾਂ ਕਿ ਕਬੱਡੀ ਦਾ ਹੈਗਾ ਅਤੇ ਇੱਕ ਖਾ ਆਪਣੇ ਬਾ ਬਾਜਵਾ ਸਾਹਿਬ ਇੱਥੇ ਆਪਣਾ ਕਰਾ ਰਹੇ ਨੇ, ਮੇਲਾ ਕਰਾ ਰਹੇ ਨੇ। ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਦੋਨਾਂ ਪ੍ਰੋਗਰਾਮਾਂ ਦੇ ਉੱਤੇ ਆਪਣਾ ਕੀਮਤੀ ਸਮਾਂ ਕੱਢ ਕੇ ਆ ਕੇ ਸਪੋਰਟ ਕਰੋ, ਕਿਉਂ ਸਪੋਰਟ ਤੋਂ ਬਿਨਾਂ ਮੇਲੇ ਚੰਗੇ ਨਹੀਂ ਲੱਗਦੇ, ਸਪੋਰਟ ਨਾਲ ਹੀ ਮੇਲੇ ਜੱਜ ਕਾਮਯਾਬ ਹੁੰਦੇ ਨੇ। ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਉਹ ਸੋਲ੍ਹਵਾਂ ਸੰਤ ਬਾਬਾ ਨਿਧਾਨ ਸਿੰਘ ਕਲਚਰ ਸੁਸਾਇਟੀ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਗਿਆ, ਬਹੁਤ ਹੀ ਸਕਸੈਸਫੁਲ ਹੋਇਆ। ਇਹਦੇ ਪਿੱਛੇ ਜਿਹੜੀ ਸਕਸੈਸ ਆਪਣੇ ਸਫਲਤਾ ਦੀ ਕੁੰਜੀ ਆ, ਉਹ ਸਾਡੇ ਜਿਹੜੇ ਸਪਾਂਸਰ ਨੇ, ਦਰਸ਼ਕ ਨੇ, ਤੇ ਪਲੇਅਰ ਨੇ। ਮੈਂ ਬਹੁਤ ਬਹੁਤ ਉਹਨਾਂ ਸਾਰਿਆਂ ਦਾ ਰਿਣੀ ਆ ਜਿਨ੍ਹਾਂ ਨੇ ਇੱਥੇ ਆ ਕੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਆਪਣੀ ਹਾਜ਼ਰੀ ਲਵਾਈ ਆ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਚੈਨਲ ਦੇ ਥਰੂ ਇਹੀ ਬੇਨਤੀ ਕਰੂੰਗਾ ਕਿ ਜਿੰਨੇ ਵੀ ਕਮਿਊਨਿਟੀ ਦੇ ਕਾਰਜ ਹੁੰਦੇ ਨੇ, ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ, ਤਾਂ ਕਿ ਜਿਹੜਾ ਤੁਹਾਡਾ ਇਹ ਦਸਵੰਧ ਆ ਉਹ ਸਫਲ ਹੋ ਸਕੇ ਤੇ ਤੁਹਾਨੂੰ ਉਹਦਾ ਜਿਹੜਾ ਗੁਰੂ ਨਾਨਕ ਦੇਵ ਜੀ ਵਾਧਾ ਦੇ ਸਕਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣਾ ਸੰਤ ਬਾਬਾ ਨਿਧਾਨ ਸਿੰਘ ਕਲਚਰ ਸੁਸਾਇਟੀ ਵੱਲੋਂ ਸੋਲ੍ਹਵਾਂ ਟੂਰਨਾਮੈਂਟ ਹੋ ਰਿਹਾ। ਉਹਦੇ ਵਿੱਚ ਜਿੰਨੇ ਵੀ ਮੇਰੇ ਸੱਜਣ ਮਿੱਤਰ ਵੀਰ ਦੂਰੋਂ ਨੇੜਿਓਂ ਚੱਲ ਕੇ ਆਏ ਆ, ਬਹੁਤ ਬਹੁਤ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬਾਕੀ ਦੇ ਪ੍ਰੋਗਰਾਮ ਸਾਰੇ ਟੂਰਨਾਮੈਂਟ ਹੋਰ ਹੋ ਰਹੇ ਆ, ਉਹਨਾਂ ਵਿੱਚ ਵੀ ਸਾਰੀ ਸੰਗਤ ਨੂੰ ਅਪੀਲ ਆ ਭਈ ਹੁੰਮ ਹੁਮਾ ਕੇ ਪੁੱਜੋ, ਤਾਂ ਕਿ ਸਾਰੇ ਟੂਰਨਾਮੈਂਟ ਜਿੰਨੇ ਵੀ ਹੋ ਰਹੇ ਆ ਉਹ ਸਫਲ ਹੋ ਸਕਣ। ਇੰਨਾ ਹੀ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਾਬਾ ਸੰਤ ਨਿਧਾਨ ਸਿੰਘ ਦੀ ਰਹਿਨੁਮਾਈ ਹੇਠ ਇਹ ਟੂਰਨਾਮੈਂਟ ਬਹੁਤ ਸੋਹਣਾ ਹੋ ਰਿਹਾ, ਬਹੁਤ ਸੰਗਤਾਂ ਪਹੁੰਚੀਆਂ ਹੋਈਆਂ ਇੱਥੇ। ਬਾਕੀ ਦੂਸਰਾ ਚੌਵੀ ਅਗਸਤ ਨੂੰ ਬਹੁਤ ਸ਼ਾਨਦਾਰ ਟੂਰਨਾਮੈਂਟ ਹੋ ਰਿਹਾ, ਖੇਡਾਂ ਦਾ ਪੰਜਾਬ ਮੇਲਾ ਹੋ ਰਿਹਾ ਜੀ। ਉਹਦੇ ਵਿੱਚ ਬਹੁਤ ਵਧੀਆ ਅਰੇਂਜਮੈਂਟ ਕੀਤਾ ਗਿਆ ਪਲੇਅਰਾਂ ਦਾ। ਕਬੱਡੀ ਦੇ ਹੋ ਰਹੇ ਮੈਚ, ਰੱਸਾ ਕੱਸੀ ਦੇ ਹੋ ਰਹੇ ਆ, ਮਟਕੇ ਵਾਲੇ ਹੋ ਰਹੇ ਆ, ਰੱਸਾ ਕੱਸੀ ਵਾਲੇ ਹੋ ਰਹੇ ਆ। ਸਾਰੇ ਹੁੰਮ ਹੁਮਾ ਕੇ ਪਹੁੰਚੋ ਜੀ ਚੌਵੀ ਅਗਸਤ ਦੋ ਸੌ ਛੱਤੀ ਹਿਲਸਾਈਡ ਐਵਨਿਊ ਤੇ। ਪਲੀਜ਼ thank you ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਅੱਜ ਅਸੀਂ ਨਿਊ ਹਾਈਡ ਪਾਰਕ 'ਤੇ ਖੜ੍ਹੇ ਹਾਂ, ਜਿੱਥੇ ਸੰਤ ਬਾਬਾ ਨਿਧਾਨ ਸਿੰਘ ਸੁਸਾਇਟੀ ਵੱਲੋਂ ਟੂਰਨਾਮੈਂਟ ਕਰਾ ਰਿਹਾ। ਸਾਡੇ ਨਾਲ ਰਵੀ ਚੋਪੜਾ ਜੀ, ਸਾਡੇ ਬੜੇ ਪੁਰਾਣੇ ਮਿੱਤਰ, ਉਹ ਖੜ੍ਹੇ ਨੇ। ਇਹਨਾਂ ਦਾ ਪੰਜਾਬੀ ਕਲਚਰ ਪ੍ਰੋਗਰਾਮ ਹੋਵੇ, ਪੰਜਾਬੀ ਖੇਡਾਂ ਦਾ ਪ੍ਰੋਗਰਾਮ ਹੋਵੇ, ਇਹਨਾਂ ਦਾ ਇੱਕ ਬੜਾ ਵੱਡਾ ਜਿਹੜਾ ਯੋਗਦਾਨ ਆ ਇਹਨਾਂ ਗੇਮਾਂ ਦੇ ਵਿੱਚ ਰਹਿੰਦਾ। ਇਹ ਪਿੱਛੇ ਰਹਿ ਕੇ ਸਟੇਜ ਦੇ ਬਹੁਤ ਵੱਡੀ ਜੇ ਹਿੰਮਤ ਕਰਦੇ ਨੇ, ਬੜਾ ਕੰਮ ਕਰਦੇ ਨੇ। ਸੋ ਅੱਜ ਚੋਪੜਾ ਸਾਹਿਬ ਕੀ ਕਹੋਗੇ?
ਨਹੀਂ, ਅੱਜ ਦਾ ਜਿਹੜਾ ਟੂਰਨਾਮੈਂਟ ਇੱਥੇ ਇਹਨਾਂ ਨੇ ਕਰਾਇਆ, ਜਿਹਦੇ ਅੱਜ ਸਾਡੇ ਮੁੱਖ ਮਹਿਮਾਨ ਜਗਜੀਤ ਸਿੰਘ ਜੀ ਹੈਗੇ ਆ, ਬਹੁਤ ਹੀ ਅੱਛਾ ਪ੍ਰੋਗਰਾਮ ਹੋਇਆ, ਜਿਹਦੇ 'ਚ ਮੇਰੇ ਖਿਆਲ ਕਾਫੀ ਫੁੱਟਬਾਲ, ਅ, ਬੱਚਿਆਂ ਦੀਆਂ ਦੌੜਾਂ, ਫੈਮਲੀਆਂ ਦੀ ਇਨਵੋਲਵਮੈਂਟ ਬੜੀ ਸੀਗੀ ਤੇ ਜਿਹੜਾ ਕਿ ਬਹੁਤ ਅੱਛੇ ਤਰੀਕੇ ਨਾਲ, I think, ਬਹੁਤ ਹੀ ਅੱਛਾ ਸੀ। ਤੇ ਲੋਕ ਆ- ਗਰਮੀ ਜ਼ਿਆਦਾ ਸੀਗੀ, ਲੇਕਿਨ ਲੋਕ ਆ ਰਹੇ ਆ, ਜਾ ਰਹੇ ਆ ਔਰ ਖਾਣ ਪੀਣ ਦਾ ਵੀ ਪੀਜ਼ੇ ਵਗੈਰਾ ਔਰ ਚਾਏ, ਠੰਡਾ ਵਗੈਰਾ ਸਭ ਅਰੇਂਜਮੈਂਟ ਕੀਤਾ ਦਾ, ਜਿਹੜਾ ਬਹੁਤ ਹੀ ਅੱਛਾ I think.
ਚੌਵੀ ਅਗਸਤ ਨੂੰ ਵੀ ਹੋ ਰਿਹਾ ਇੱਕ ਆਪਣਾ ਵਾਈ।
ਔਰ ਚੌਵੀ ਅਗਸਤ ਨੂੰ ਬਲਵਿੰਦਰ ਜੀ ਜਿਹੜਾ ਟੂਰਨਾਮੈਂਟ ਕਰਾ ਰਹੇ ਆ, ਉਹਦੇ 'ਚ ਵੀ ਸਾਰੇ ਲੋਕ ਹੁੰਮ ਹੁਮਾ ਕੇ ਪਹੁੰਚਣ। ਉਹਦੇ ਬਾਅਦ ਇੱਕ ਚੌਦਾਂ ਸਤੰਬਰ ਨੂੰ ਹੋ ਰਿਹਾ, ਉਹਦੇ 'ਚ ਵੀ ਮੈਟਰੋ ਕਲੱਬ ਵੱਲੋਂ, ਉਹਦੇ 'ਚ ਵੀ ਸਾਰੇ ਪਹੁੰਚੋ।
ਹਾਂਜੀ ਹਾਂਜੀ,
ਤੇ ਇਹ ਸਾਰੇ ਪ੍ਰੋਗਰਾਮ ਜਿਹੜੇ ਹੈਗੇ ਸਾਡੀ ਪੰਜਾਬੀ ਕਲਚਰ ਨੂੰ ਅਵੇਅਰਨੈਸ ਦੇਣ ਵਾਸਤੇ ਹੈ, ਸਾਡੇ ਪੰਜਾਬ ਨੂੰ ਨਿਊਯਾਰਕ 'ਚ ਦਿਖਾਉਣ ਵਾਸਤੇ ਹੈ ਕਿ ਪੰਜਾਬੀ ਇੱਥੇ ਕਿੰਨੀ ਸਟਰੋਂਗ ਕਮਿਊਨਿਟੀ ਜਿਹੜੀ ਨਿਊਯਾਰਕ 'ਚ ਹੋ ਗਈ ਹੈ।
ਰਲ ਮਿਲ ਕੇ। ਹੂੰ ਹੂੰ
ਔਰ ਇਹ ਵੱਧ ਤੋਂ ਵੱਧ ਉਪਰਾਲੇ ਕੀਤੇ ਜਾਣ, ਜਿਹੜੇ ਕਿ ਇਹਦੇ 'ਚ ਤਿੰਨ ਚਾਰ ਮਹੀਨੇ ਹੀ ਸਾਨੂੰ ਮਿਲਦੇ ਆ ਅ, ਆਪਣਾ ਮੈਮੋਰੀਅਲ ਡੇ ਟੂ ਲੇਬਰ ਡੇ, ਸੋ ਜਿਹੜਾ ਕਿ ਸਾਰੇ ਅਸੀਂ ਫੰਕਸ਼ਨ ਕਰ ਸਕਦੇ ਹਾਂ।
ਗਰਮੀਆਂ 'ਚ ਹਾਂ ਉਹ।
ਗਰਮੀਆਂ ਤਿੰਨ ਚਾਰ ਮਹੀਨੇ ਇੱਥੇ ਆਉਂਦੀਆਂ, ਬਾਕੀ ਫਿਰ ਸਾਰਾ ਸਾਲ ਅਸੀਂ ਥੀਏਟਰਾਂ 'ਚ ਹੀ ਪ੍ਰੋਗਰਾਮ ਕਰਦੇ ਹਾਂ।
ਹੂੰ ਹਾਂ,
ਤੇ ਸਾਰੇ ਹੁੰਮ ਆ ਕੇ ਪਹੁੰਚੋ ਚੌਵੀ ਅਗਸਤ ਨੂੰ ਵੀ, ਚੌਦਾਂ ਸਤੰਬਰ ਨੂੰ ਵੀ, ਔਰ ਅੱਜ ਦਾ ਵੀ ਪ੍ਰੋਗਰਾਮ ਬਹੁਤ ਹੀ ਵਧੀਆ। ਸਭ ਨੂੰ ਮੁਬਾਰਕਾਂ ਇਹਦੇ ਲਈ।
Thank you ਜੀ।
Thank you.
ਅੱਜ ਨਿਊ ਹਾਈਡ ਪਾਰਕ ਦੇ ਵਿੱਚ ਸੰਤ ਬਾਬਾ ਨਿਧਾਨ ਸਿੰਘ ਕਲਚਰ ਸੁਸਾਇਟੀ ਵੱਲੋਂ ਕਰਾਇਆ ਜਾ ਰਿਹਾ ਟੂਰਨਾਮੈਂਟ, ਉੱਥੇ ਸਿੱਖ ਕਲਚਰ ਸੁਸਾਇਟੀ ਤੋਂ ਸਾਰੇ ਟੀਮ ਪਹੁੰਚੀ ਹੈ। ਸੋ ਅੱਜ ਇਸ ਦੇ ਵਿੱਚ ਜਿੰਨੇ ਵੀ ਲੇਡੀਜ਼ ਬੰਦੇ ਸਾਰੇ ਵੱਧ ਤੋਂ ਵੱਧ ਹਿੱਸਾ ਲੈ ਰਹੇ ਨੇ। ਹਾਂ, ਪ੍ਰਧਾਨ ਸਾਹਿਬ, ਚੀਮਾ ਸਾਹਿਬ, ਚੇਅਰਮੈਨ ਸਾਹਿਬ, ਪਹਿਲਾਂ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਜਿਹੜੀ ਕਿ ਅੱਜ ਇੱਥੇ ਮੈਚ ਹੋ ਰਿਹਾ ਨਿਊ ਹੈਡ ਪਾਰਕਸ ਦੇ ਵਿੱਚ, ਜਿਹੜੇ ਸਟੇਡੀਅਮ ਦੇ ਵਿੱਚ। ਮੇਰਾ ਤਾਂ ਇੱਥੇ ਸ- ਮੇਰੇ ਬੱਚੇ ਸਾਰੇ ਹੀ ਇੱਥੇ ਮਤਲਬ ਆਪਣੇ ਇੱਥੇ ਪੜ੍ਹੇ ਨੇ, ਸਟੱਡੀ ਕੀਤੀ ਉਹਨਾਂ ਨੇ, ਗਾਂਹ ਪੋਤੇ ਪੋਤੀਆਂ ਵੀ ਸਾਡੇ ਇੱਥੇ ਪੜ੍ਹਨ ਨੇ। ਸਾਨੂੰ ਇਸ ਸਕੂਲ ਦਾ ਬਹੁਤ ਹੀ ਜ਼ਿਆਦਾ, ਬਹੁਤ ਹੀ ਅੱਜ ਮ- ਆਨੰਦ ਮਾਣ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦਵਿੰਦਰ ਸਿੰਘ ਜੀ ਬੱਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਜਦੋਂ ਗਰਮੀਆਂ ਦਾ ਸੀਜ਼ਨ ਆਉਂਦਾ, ਉਦੋਂ ਨਾਲ ਹੀ ਸਪੋਰਟਸ ਦਾ ਜਿਹੜਾ ਮੈਚ ਹੈ ਸ਼ੁਰੂ ਹੋ ਜਾਂਦੇ ਆ। ਅੱਜ ਸੰਤ ਬਾਬਾ ਨਿਧਾਨ ਸਿੰਘ ਜੀ ਵੱਲੋਂ ਜੋ ਅਠਾਰ੍ਹਵਾਂ ਟੂਰਨਾਮੈਂਟ ਆ, ਉਹ ਬੜੀ ਵੱਡੀ ਪੱਧਰ ਤੇ ਕਰਾਇਆ ਜਾ ਰਿਹਾ ਵਾ।
ਮੈਂ ਇਹਨਾਂ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਕਿਉਂਕਿ ਇਹ ਕੰਮ ਉਲੀਕਣੇ ਤੇ ਕਰਨੇ ਬੜੇ ਔਖੇ ਨੇ, ਪਰ ਲਗਾਤਾਰ ਇੰਨੇ ਸਾਲ ਇਹ ਪ੍ਰੋਗਰਾਮ ਕਰਦੇ ਆ, ਬੜੀ ਹਿੰਮਤ ਹੈ ਇਹਨਾਂ ਵੀਰਾਂ ਦੀ। ਮੈਂ ਫਿਰ ਤੋਂ ਗੁਰਦੁਆਰਾ ਸਿੱਖ ਸੁਸਾਇਟੀ ਵੱਲੋਂ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸਿੱਖ ਐਸੋਸੀਏਸ਼ਨ ਦੇ ਸਮੂਹ ਮੈਂਬਰਾਂ ਵੱਲੋਂ ਇਹਨਾਂ ਨੂੰ ਵਧਾਈ ਕਰਦਾ ਦਿੰਦਾ ਤੇ ਅਰਦਾਸ ਕਰਦਾ ਵਾਹਿਗੁਰੂ ਅੱਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਸਪੋਰਟਸ ਨੂੰ ਜਿਹੜਾ ਵਾ ਉੱਪਰ ਚੁੱਕਦੇ ਰਹਿਣ, ਕਿਉਂਕਿ ਸਪੋਰਟਸ ਜਿਹੜੀ ਆ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਬੜਾ ਭਰਵਾਂ ਹੁੰਗਾਰਾ ਮਿਲਦਾ ਜੀ। ਧੰਨਵਾਦ ਬਾਜਵਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਤ ਬਾਬਾ ਨਿਧਾਨ ਸਿੰਘ ਜੀ, ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਦੋ ਦਿਨ ਲਈ ਪੰਜਾਬੀ ਆਪਣੇ ਖੇਲਾਂ ਦਾ, ਫੁੱਟਬਾਲ ਤੇ ਦੂਜੀਆਂ ਖੇਲਾਂ ਦਾ ਟੂਰਨਾਮੈਂਟ ਕਰਾਉਂਦੇ ਆ, ਮੈਂ ਸਮਝਦਾ ਕਿ ਬੜੇ ਧੰਨਤਾ ਦੇ ਯੋਗ ਨੇ। ਇਸੇ ਤਰ੍ਹਾਂ ਹੀ ਜਿੱਦਾਂ ਕਿ ਜਿੰਨੇ ਵੀ ਮੇਰੇ ਵੀਰ ਨੇ, ਜਿੱਦਾਂ ਕਿ ਚੌਵੀ ਚੌਵੀ ਅਗਸਤ ਨੂੰ ਪੰਜਾਬ ਮੇਲਾ ਡੇ ਵੀ ਹੋਣ ਜਾ ਰਿਹਾ, ਇਸੇ ਤਰ੍ਹਾਂ ਹੀ ਮੁੜ ਕੇ ਚੌਦਾਂ ਸਤੰਬਰ ਨੂੰ ਕਬੱਡੀ ਦਾ ਟੂਰਨਾਮੈਂਟ ਵੀ ਹੋਣ ਜਾ ਰਿਹਾ, ਉਸ ਤੋਂ ਮਗਰੋਂ ਪੰਜ ਅਕਤੂਬਰ ਨੂੰ ਵੀ ਕਬੱਡੀ ਦਾ ਟੂਰਨਾਮੈਂਟ ਹੋਣ ਜਾ ਰਿਹਾ। ਇਹ ਜਿੰਨੇ ਵੀ ਮੇਰੇ ਵੀਰ ਪ੍ਰਬੰਧਕ ਨੇ, ਸਾਰੇ ਧੰਨਤਾ ਦੇ ਯੋਗ ਨੇ। ਉਚੇਚੇ ਤੌਰ ਤੇ ਮੈਂ ਇਹਨਾਂ ਨੂੰ ਵਿਸ਼ੇਸ਼ ਵਧਾਈ ਦਿੰਦਾ ਤੇ ਨਾਲ ਦੀ ਨਾਲ ਇਹ ਵੀ ਆਪਣੇ ਜਿੰਨੇ ਮੀਡੀਆ ਵਾਲੇ ਵੀਰ ਨੇ, ਚਾਹੇ ਉਹ ਗਿੱਲ ਪ੍ਰਦੀਪ ਨੇ, ਚਾਹੇ Sanjha Punjab ਆ, ਚਾਹੇ ਹੋਥੀ ਸਾਹਿਬ ਨੇ, ਸਾਰੇ ਜਿਹੜੀਆਂ ਇਹਨਾਂ ਨੂੰ ਆ ਕੇ ਕਵਰ ਕਰਦੇ ਨੇ, ਇਹ ਵੀ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਇਸ ਖੁਸ਼ੀ ਦੇ ਮੌਕੇ ਤੇ ਮੈਂ ਸਭ ਨੂੰ ਵਧਾਈ ਦਿੰਦਾ ਕਿ ਆਪਣੇ ਬੱਚਿਆਂ ਨੂੰ ਲਿਆਓ, ਇਹਨਾਂ ਰੌਣਕ ਮੇਲਾ ਲਿਆਓ, ਸਾਡੇ ਪੰਜਾਬੀ ਕਲਚਰ ਦੇ ਨਾਲ ਜੋੜੋ। ਸਾਡੀ ਮਾਂ ਬੋਲੀ ਦੇ ਨਾਲ ਵੀ ਜੁੜਦੇ ਹਾਂ ਤੇ ਅਸੀਂ ਆਪਣੇ ਕਲਚਰ ਦੇ ਨਾਲ ਜੁੜੋ। ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿੱਲ ਪ੍ਰਦੀਪ, ਜਸਵਿੰਦਰ ਸਿੰਘ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੋਈ ਅੱਜ ਇਸ ਸੰਤ ਬਾਬਾ ਨਿਧਾਨ ਸਿੰਘ ਦੇ ਨਾਂ ਤੇ ਜਿਹੜਾ ਟੂਰਨਾਮੈਂਟ ਹੁੰਦਾ, ਤਕਰੀਬਨ ਵੀਹ ਕੁ ਸਾਲ ਪਹਿਲਾਂ, ਪੰਦਰਾਂ ਤੋਂ ਵੀਹ ਸਾਲ ਪਹਿਲਾਂ ਜਿਹੜੀ ਇਹ ਖਾਲਸਾ ਜੰਕਸ਼ਨ ਅੱਜ ਖੇਡ ਰਹੀ ਹੈ, ਇਹ ਮੈਂ ਆਪਣੇ ਰਿਚਮੰਡ ਹਿੱਲ ਚੋਂ ਜਵਾਕ ਤਿਆਰ ਕੀਤੇ ਛੋਟੇ ਛੋਟੇ।
ਤੁਸੀਂ ਵੀ ਖੇਡੇ?
ਹਾਂ, ਮੈਂ ਆਪ ਖੁਦ ਬਾਤ ਸਾਰੀ ਉਮਰ ਖੇਡਿਆ, ਪਰ ਅੱਜ ਮੈਨੂੰ ਮਾਣ ਜਾ ਵੀ ਉਹ ਜਿਹੜੇ ਤਿਆਰ ਕੀਤੇ ਸੀ ਅੱਜ ਉਹ ਖੇਡਦੇ ਆ। ਪਹਿਲਾਂ ਅਸੀਂ ਹਰੇਕ ਸਾਲ ਹਾਰ ਕੇ ਆਉਂਦੇ ਹੁੰਦੇ ਸੀ, ਕਿਉਂ ਨਿਆਣੇ ਛੋਟੇ ਹੁੰਦੇ ਸੀ, ਇਹਨਾਂ ਦੇ ਸਾਰਿਆਂ ਦੇ ਜੂੜੇ ਹੁੰਦੇ ਸੀ, ਤਾਂ ਇਹਨਾਂ ਦਾ ਨਾਮ ਉਸ ਟਾਈਮ ਮੈਂ ਖਾਲਸਾ ਜੰਕਸ਼ਨ ਰੱਖਿਆ ਸੀਗਾ। ਸੋ ਗੇਮਾਂ ਦੇ ਵਿੱਚ ਤਾਂ ਜਿਉਂ ਸਾਡੇ ਬੱਚੇ ਆਉਂਦੇ ਆ, ਬਾਬਾ ਨਿਧਾਨ ਸਿੰਘ ਕਮੇਟੀ ਬੜੀ ਸ਼ਲਾਘਾਯੋਗ ਪ੍ਰੋਗਰਾਮ ਜੇ ਹਰ ਸਾਲ ਇਹਨਾਂ ਨੇ ਗੇਮ ਸਾਂਭ ਕੇ ਰੱਖੀ ਹੋਈ ਹੈ ਜਿਹੜੀ ਸਾਕਰ ਦੀ ਆ। ਸੋ ਅਸੀਂ ਧੰਨਵਾਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ। ਇਹੋ ਜਿਹੇ ਪ੍ਰੋਗਰਾਮ ਚਾਹੇ ਕਬੱਡੀ ਦੇ ਨੇ, ਕੋਈ ਵੀ ਨੇ, ਵੱਧ ਚੜ੍ਹ ਕੇ ਹਿੱਸਾ ਪਾਉਣੇ ਆ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਚੈਨਲਾਂ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ।
ਛੱਡਣ ਵੇਲੇ ਰੋਏ ਕਿ ਸਾਡੇ ਦਿਲ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਗਰਮੀ ਦੇ ਆਉਂਦਿਆਂ ਹੀ ਜੋ ਸਾਡੇ ਇੱਥੇ ਜਿੰਨੀਆਂ ਵੀ ਜਥੇਬੰਦੀਆਂ ਤੇ ਸਪੋਰਟ ਕਲੱਬ ਆ, ਉਹ ਵੱਧ ਤੋਂ ਵੱਧ ਵਧੀਆ ਪ੍ਰੋਗਰਾਮ ਕਰਾਉਂਦੇ ਆ। ਅੱਜ ਜੋ ਸੰਤ ਨਿਧਾਨ ਸਿੰਘ ਸੁਸਾਇਟੀ ਹੈ, ਜੋ ਹਰ ਸਾਲ ਹੀ ਬੜੇ ਵਧੀਆ ਟੂਰਨਾਮੈਂਟ ਕਰਾਉਂਦੀ ਹੈ, ਅੱਜ ਬੱਚਿਆਂ ਦੇ ਬੱਚਿਆਂ ਦੇ ਪ੍ਰੋ- ਗੇਮਾਂ, ਫੁੱਟਬਾਲ ਦੀਆਂ ਗੇਮਾਂ, ਹੋਰ ਵੀ ਸਾ ਹਰ ਤਰ੍ਹਾਂ ਦੀਆਂ ਗੇਮਾਂ ਕਰਾਉਂਦੇ ਹਨ। ਅਸੀਂ ਇਸ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਵੇਂ ਕਿ ਆਉਣ ਵਾਲੇ ਦਿਨਾਂ ਵਿੱਚ ਚੌਵੀ ਅਗਸਤ ਨੂੰ ਜੋ ਕਿ ਸਾਡੇ ਬਾਜਵਾ ਸਾਹਿਬ ਉਹ ਵੀ ਪੰਜਾਬ ਡੇ ਬਹੁਤ ਵਧੀਆ ਪ੍ਰੋਗਰਾਮ ਲਿਆ ਰਹੇ ਨੇ, ਉਹਦੇ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਬੀਬੀਆਂ ਤੱਕ ਸਾਰੇ ਹੀ ਗੇਮਾਂ ਉਹ 'ਚ ਹੋਣਗੀਆਂ। ਸਾਨੂੰ ਸਾਰਿਆਂ ਨੂੰ ਇਹਨਾਂ ਪ੍ਰੋਗਰਾਮਾਂ 'ਚ ਟੂਰਨਾਮੈਂਟ ਪਹੁੰਚਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਜਿੰਦਰ ਸਿੰਘ ਜੀ ਲਾਲੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਿੱਖ ਸੁਸਾਇਟੀ ਵੱਲੋਂ ਅਤੇ ਸੰਤ ਬਾਬਾ ਪ੍ਰੇਮ ਸਿੰਘ ਸੁਸਾਇਟੀ ਵੱਲੋਂ ਸੰਤ ਨਿਧਾਨ ਸਿੰਘ ਸੁਸਾਇਟੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹੈ ਕਿ ਜੋ ਕਿ ਬੱਚਿਆਂ ਨੂੰ ਸਾਰੇ ਉਤਸ਼ਾਹ ਕਰ ਰਹੇ ਹੋ। ਬਹੁਤ ਹੀ ਚੜ੍ਹਦੀ ਕਲਾ ਵਾਲਾ ਕੰਮ ਹੈ। ਅਸੀਂ ਸਾਰੀਆਂ ਸੁਸਾਇਟੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪੰਜਾਬੀਆਂ ਵਾਸਤੇ ਬੜੀ ਖੁਸ਼ੀ ਦੀ ਗੱਲ ਆ ਕਿ ਇਸ ਵਾਰੀ ਪਹਿਲੀ ਵਾਰੀ ਜੋ ਪੰਜਾਬੀ ਪੰਜਾਬ ਡੇ ਮੇਲਾ ਜੋ ਪੰਜਾਬੀਆਂ ਦਾ, ਜਿਹਦੇ ਵਿੱਚ ਕਬੱਡੀ ਦੇ ਮੈਚ, ਉਹਦੇ ਸੰਗੀਤ ਤੇ ਗਿੱਧੇ ਤੇ ਭੰਗੜੇ, ਜੋ ਸਾਡਾ ਪੰਜਾਬੀ ਕਲਚਰ ਆ, ਉਹ ਸਾਰਾ ਹੀ ਉਸ ਦਿਨ ਚੌਵੀ ਅਗਸਤ ਨੂੰ ਜਿਹੜਾ ਉਹ ਯੂ ਐਮ ਸੀ ਪਾਰਕ ਦੇ ਵਿੱਚ ਦਿਖਾਇਆ ਜਾਵੇਗਾ, ਜਿਹਦੇ ਉਚੇਚੇ ਤੌਰ ਤੇ ਸਾਂਝਾ ਪੰਜਾਬ ਤੇ ਉਹਨਾਂ ਦੇ ਨਾਲ ਜਿੰਨੇ ਵੀ ਸਹਿਯੋਗੀ ਨੇ ਉਹਨਾਂ ਸਾਰਿਆਂ ਦਾ ਵੱਲੋਂ ਖੁੱਲ੍ਹਾ ਸੱਦਾ। ਭਾਈ ਆਪਣੇ ਬੱਚਿਆਂ ਨੂੰ ਲਿਆਓ, ਆਪਣੇ ਬਜ਼ੁਰਗਾਂ ਨੂੰ ਲਿਆਓ, ਆਪਣੇ ਆਪ ਆਓ, ਸਮੂਹ ਪਰਿਵਾਰਾਂ ਸਮੇਤ ਉੱਥੇ ਪਹੁੰਚੋ ਤੇ ਇਸ ਰੌਣਕ ਨੂੰ ਦਿਓ, ਤਾਂ ਕਿ ਅਸੀਂ ਆਪਣੇ ਅਮਰੀਕਾ ਦੀ ਧਰਤੀ ਦੇ ਉੱਤੇ ਆਪਣੇ ਪੰਜਾਬ ਦੇ ਉਸ ਇਤਿਹਾਸ ਨੂੰ ਦੁਹਰਾ ਸਕੀਏ ਤੇ ਯਾਦ ਕਰ ਸਕੀਏ। ਉਚੇਚੇ ਤੌਰ ਤੇ ਸਮੂਹ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹਦੇ ਵਿੱਚ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।